ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀਹ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਬ੍ਰਾਹਮਣ ਵਰਗ ਦੇ ਤਿਲਕ ਤੇ ਜੰਜੂ ਦੇ ਰਾਖੇ ਲਈ ਇਸ ਕਲਯੁਗ ਵਿੱਚ ਉਹਨਾਂ ਨੇ ਅਜਿਹਾ ਸਾਕਾ ਕਰ ਵਿਖਾਇਆ। ਸੰਤਾਂ ਤੇ ਸਾਧੂਆਂ ਦੀ ਰਾਖਿਆ ਲਈ ਉਹਨਾਂ ਨੇ ਸੀਸ ਦੇ ਦਿੱਤਾ, ਪਰ ਸੀਹ ਨਾ ਉਚਰੀ। ਧਰਮ ਦੀ ਰੱਖਿਆ ਲਈ ਆਪਣਾ ਸੀਸ ਦੇ ਦਿੱਤਾ, ਪਰ ਆਪਣੇ ਸਿੱਖੀ ਸਿਧਾਂਤ ਲਈ ਅਟਲ ਰਹੇ। ਇਹ ਪੰਕਤੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਉਚਾਰੀ ਦਸਮ ਬਾਣੀ ਵਿੱਚ ਬਚਿੱਤਰ ਨਾਟਕ ਵਿੱਚ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਉਚਾਰੀ ਇਹ ਪੰਕਤੀਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਆਦਰ ਸਤਿਕਾਰ ਵਜੋਂ ਉਚਾਰੀ ਗਈ ਹੈ। ਜਦੋਂ ਮਹਾਰਾਜ ਨੇ ਦਿੱਲੀ ਜਾ ਕੇ ਬਾਹਮਣ ਵਰਗ ਦੀ ਰਾਖੀ ਲਈ, ਧਰਮ ਦੀ ਰਾਖੀ ਲਈ ਸੀਸ ਦੇ ਦਿੱਤਾ, ਸ਼ਹਾਦਤ ਦੇ ਦਿੱਤੀ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਾਰੇ ਗੱਲ ਕਰਦੇ ਹੋਏ ਅੱਜ ਅਸੀਂ ਤੁਹਾਨੂੰ ਇਤਿਹਾਸ ਦੱਸਣ ਜਾ ਰਹੇ ਹਾਂ ਗੁਰਦੁਆਰਾ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਬਹਾਦਰਗੜ੍ਹ, ਪਟਿਆਲਾ। ਇਹ ਗੁਰਦੁਆਰਾ ਸ਼ਹਿਰ ਬਹਾਦਰਗੜ੍ਹ ਵਿੱਚ ਸਥਿਤ ਹੈ ਤੇ ਜ਼ਿਲ੍ਹਾ ਪਟਿਆਲੇ ਵਿੱਚ ਪੈਂਦਾ ਤੇ 5 ਕਿਲੋਮੀਟਰ ਪਟਿਆਲੇ ਸ਼ਹਿਰ ਚੋਂ ਤੇ 20 ਕਿਲੋਮੀਟਰ ਰਾਜਪੁਰਾ ਸ਼ਹਿਰ ਚੋਂ ਹੈ। ਇਸ ਥਾਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੇ ਦੋ ਵਾਰੀ ਭਾਗ ਲਾਏ ਸਨ। ਪਹਿਲੀ ਵਾਰੀ 1665 ਈਸਵੀ ਵਿੱਚ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਾਲਵੇ ਖੇਤਰ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਤਾਂ ਇਸ ਥਾਂ ਤੇ ਆਏ ਸਨ। ਜਦੋਂ ਮਹਾਰਾਜ ਟਹਿਲਪੁਰੇ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਤਾਂ ਉੱਥੇ ਉਹਨਾਂ ਦਾ ਸ਼ਰਧਾਲੂ ਸੈਫੁਲਦੀਨ, ਜੋ ਕਿ ਔਰੰਗਜ਼ੇਬ ਦਾ ਰਿਸ਼ਤੇਦਾਰ ਤੇ ਮੁਸਲਮਾਨ ਸੀ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਰਧਾਲੂ ਸੀ। ਸੈਫੁਲਦੀਨ ਨੇ ਆ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇੱਥੇ ਆਉਣ ਦੀ ਬੇਨਤੀ ਕੀਤੀ ਤੇ ਮਹਾਰਾਜ ਨੇ ਸੈਫੁਲਦੀਨ ਦੀ ਬੇਨਤੀ ਕਬੂਲ ਕੀਤੀ ਤੇ ਇੱਥੇ ਆ ਕੇ ਪੰਚਵਟੀ ਬਾਗ ਤੇ ਡੇਰਾ ਲਾਇਆ। ਇਸ ਜਗ੍ਹਾ ਦਾ ਨਾਮ ਉਸ ਸਮੇਂ ਸੈਫਾਬਾਦ ਸੀ ਤੇ ਮਹਾਰਾਜ ਇੱਥੇ 9 ਦਿਨ ਠਹਿਰੇ ਸਨ। ਗੁਰਦੁਆਰੇ ਦੇ ਸਾਹਮਣੇ ਤੁਸੀਂ ਵੇਖੋਗੇ ਇੱਕ ਕਿਲ੍ਹਾ ਹੈ ਤੇ ਕਿਲ੍ਹੇ ਦੇ ਅੰਦਰ ਵੀ ਇੱਕ ਗੁਰਦੁਆਰਾ ਹੈ, ਜਿਹਦਾ ਇਤਿਹਾਸ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਲ ਰਿਲੇਟ ਕਰਦਾ ਹੈ। ਇਤਿਹਾਸਿਕ ਗੁਰਦੁਆਰਾ ਹੈ। ਤੇ ਉਸ ਸਮੇਂ ਕਿਲ੍ਹਾ ਨਹੀਂ ਸੀ, ਉਸ ਸਮੇਂ ਇੱਕ ਮਹਿਲ ਸੀ ਜੋ ਕਿ ਸੈਫੁਲਦੀਨ ਦਾ ਸੀ। ਤੇ ਸੈਫੁਲਦੀਨ ਨੇ ਮਹਾਰਾਜ ਅੱਗੇ ਮਹਿਲ ਵਿੱਚ ਆਉਣ ਦੀ ਬੇਨਤੀ ਕੀਤੀ ਤੇ ਮਹਾਰਾਜ ਨੇ ਉਹ ਬੇਨਤੀ ਕਬੂਲ ਕੀਤੀ। ਜਦ ਮਹਾਰਾਜ ਮਹਿਲ ਦੇ ਵਿੱਚ ਆ ਰਹੇ ਸਨ ਤਾਂ ਉਹਨਾਂ ਨੇ ਇੱਕ ਮਸੀਤ ਵੇਖੀ, ਇੱਕ ਮਸਜਿਦ ਵੇਖੀ ਜੋ ਹਾਲੇ ਵੀ ਮੌਜੂਦ ਹੈ। ਤੇ ਮਹਾਰਾਜ ਉਹ ਮਸੀਤ ਵੇਖ ਕੇ ਬਹੁਤ ਖੁਸ਼ ਹੋਏ ਤੇ ਪ੍ਰਸ਼ੰਸਾ ਜ਼ਾਹਿਰ ਕੀਤੀ। ਆਹ ਸੁਣਦੇ ਹੀ ਸੈਫੁਦੀਨ ਨੇ ਮਹਾਰਾਜ ਨੂੰ ਕਿਹਾ, ਇਹ ਮਸੀਤ ਮੇਰੇ ਮਹਿਲ ਨਾਲੋਂ ਵੀ ਸੁੰਦਰ ਹੈ। ਤੇ ਸ਼ਰਧਾ ਵਜੋਂ ਸੈਫੁਦੀਨ ਨੇ ਲੰਗਰ ਲਈ ਰਸਦ, ਲੰਗਰ ਲਈ ਭਾਂਡੇ, ਗੁਰੂ ਸਾਹਿਬ ਵਾਸਤੇ ਵਧੀਆ ਘੋੜਾ, ਊਂਠ ਆਦਿ ਭੇਟ ਕੀਤੇ। ਉਸ ਸਮੇਂ ਮਹਾਰਾਜ ਨਾਲ ਉਹਨਾਂ ਦੇ ਮਾਤਾ ਜੀ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ ਹੋਰ ਕਰੀਬਨ 300 ਸਿੱਖ ਸੰਗਤਾਂ ਤੇ ਭਾਈ ਕਿਰਪਾਲ ਚੰਦ ਜੀ ਤੇ ਨੱਥੂ ਰਾਮ ਦੇ ਰਬਾਬੀ ਜੱਥੇ ਵੀ ਸਨ। ਸੈਫੁਦੀਨ ਦੀ ਬੇਗਮ ਨੇ ਦੋਨੋਂ ਮਾਤਾਵਾਂ ਨੂੰ ਮੱਥਾ ਟੇਕਿਆ ਤੇ ਗਹਿਣੇ ਬਸਤਰ ਆਦਿ ਭੇਟ ਕੀਤੇ। ਸੈਫੁਦੀਨ ਨੇ ਬੇਨਤੀ ਕਰਦੇ ਪੁੱਛਿਆ, ਪਾਪ ਦਾ ਮੂਲ ਕੀ ਹੈ? ਮਹਾਰਾਜ ਨੇ ਫਰਮਾਇਆ, ਇਸ ਦੀ ਜੜ੍ਹ ਜੱਗ ਨਾਲ ਪ੍ਰੀਤੀ ਤੇ ਆਪਣੇ ਨਿੱਜ ਵਾਸਤੇ ਸਭ ਕੁਝ ਚਾਹੁਣਾ ਹੈ। ਤੇ ਮਹਾਰਾਜ ਨੇ ਫਰਮਾਇਆ, ਪੁੰਨ ਦੀ ਜੜ੍ਹ ਇਸ ਸੰਸਾਰ ਨੂੰ ਫਾਨੀ ਅਤੇ ਚਲਾਈਮਾਨ ਸਮਝਣਾ ਹੈ ਅਤੇ ਉਸ ਖੁਦਾ ਦੀ, ਉਸ ਅਕਾਲ ਪੁਰਖ ਦੇ ਹੁਕਮ ਨੂੰ ਮੰਨਣਾ ਅਤੇ ਉਸ ਦੀ ਰਜ਼ਾ 'ਚ ਰਹਿਣਾ ਹੈ। ਜਦ ਸੈਫੁਦੀਨ ਨੇ ਮਹਾਰਾਜ ਤੋਂ ਉਪਦੇਸ਼ ਮੰਗਿਆ ਤਾਂ ਮਹਾਰਾਜ ਨੇ ਬਚਨ ਕੀਤੇ, ਅੱਲਾ ਨੂੰ ਯਾਦ ਰੱਖਣਾ, ਅੱਲਾ ਦਾ ਨਾਮ ਯਾਦ ਰੱਖਣਾ, ਅਕਾਲ ਪੁਰਖ ਪਰਮੇਸ਼ਵਰ ਦਾ ਨਾਮ ਯਾਦ ਰੱਖਣਾ, ਬੰਦਗੀ ਕਰਨੀ, ਫਕੀਰਾਂ ਦੀ ਸੇਵਾ ਕਰਨੀ ਤੇ ਮਨ ਨੀਵਾਂ ਰੱਖਣਾ। ਸਦਾ ਹੀ ਅਕਾਲ ਪੁਰਖ ਦਾ ਆਨੰਦ ਮਾਣਿਆ ਕਰੋਗੇ। ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਲਹਿਲਗਾਂਵ ਨੂੰ ਚਲੇ ਗਏ ਸਨ, ਜੋ ਕਿ ਵਰਤਮਾਨ ਵਿੱਚ patiala ਸ਼ਹਿਰ ਹੈ। ਤੇ ਜਿਸ ਜਗ੍ਹਾ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਿਰਾਜਮਾਨ ਹੋਏ ਸਨ, ਉਸ ਜਗ੍ਹਾ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸੁਸ਼ੋਭਿਤ ਹੈ। ਤੇ ਦੂਜੀ ਵਾਰ ਜਦ ਮਹਾਰਾਜ ਇੱਥੇ ਆਏ ਸਨ, ਉਹ 1675 ਈਸਵੀ, 10 ਸਾਲ ਬਾਅਦ 1675 ਈਸਵੀ ਵਿੱਚ ਆਏ ਸਨ। 1675 ਈਸਵੀ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਵੱਲੋਂ ਕਸ਼ਮੀਰੀ ਪੰਡਤਾਂ ਲਈ ਫਤਵਾ ਜਾਰੀ ਹੋਇਆ, ਜਾਂ ਇਸਲਾਮ ਕਬੂਲ ਕਰੋ ਜਾਂ ਕਤਲੇਆਮ ਲਈ ਤਿਆਰ ਰਹੋ। ਤਾਂ ਇਸ ਕਤਲੇਆਮ ਤੋਂ ਬਚਣ ਲਈ ਕਸ਼ਮੀਰੀ ਪੰਡਤ ਆਪਣੀ ਪੁਕਾਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੱਲ ਲੈ ਕੇ ਆਏ। ਉਸ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਵਿੱਚ ਸਨ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਫਰਮਾਇਆ, ਇਸ ਜੱਗ ਵਿੱਚ ਇੱਕ ਬਹੁਤ ਵੱਡੇ ਮਹਾਪੁਰਸ਼ ਵੱਲੋਂ ਸ਼ਹਾਦਤ ਦੇਣ ਦਾ ਸਮਾਂ ਆ ਗਿਆ ਹੈ। ਤੇ ਉਸ ਵਕਤ ਹੀ ਉਹਨਾਂ ਦੇ ਦਰਬਾਰ ਵਿੱਚ ਉਹਨਾਂ ਦੇ ਸਪੁੱਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਕਿ ਉਸ ਸਮੇਂ ਗੋਬਿੰਦ ਰਾਏ ਸਨ, 9 ਸਾਲ ਦੇ ਗੋਬਿੰਦ ਰਾਏ ਜੀ ਨੇ ਫਰਮਾਇਆ ਕਿ ਪਾਤਸ਼ਾਹ ਜੀ, ਇਸ ਸਮੇਂ ਇਸ ਜਗਤ ਵਿੱਚ, ਇਸ ਸੰਸਾਰ ਵਿੱਚ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੋਈ ਨਹੀਂ ਹੈ। ਇਹ ਸੁਣ ਕੇ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਵੱਲ ਜਾ ਕੇ ਸ਼ਹਾਦਤ ਦੇਣ ਦਾ ਪ੍ਰਣ ਕੀਤਾ ਤੇ ਦਿੱਲੀ ਵੱਲ ਨੂੰ ਚਾਲੇ ਪਾਏ।
ਤੇ ਸ਼ਹਾਦਤ ਦੇਣ ਤੋਂ ਪਹਿਲਾਂ ਸੰਗਤਾਂ ਨੂੰ ਅਖੀਰਲੀ ਵਾਰ ਨਿਹਾਲ ਕਰਦੇ ਹੋਏ ਇਸ ਥਾਂ ਤੇ ਦੁਬਾਰਾ ਆ ਕੇ ਬਿਰਾਜਮਾਨ ਹੋਏ ਤੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਥਾਂ ਤੇ ਉਹ ਚੌਮਾਸੇ ਦੇ 3 ਮਹੀਨੇ ਤੇ 2 ਦਿਨ ਰੁਕੇ। ਦਿਨ ਵੇਲੇ ਉਹ ਮਹਿਲ ਦੇ ਅੰਦਰ ਜਾ ਕੇ ਭਗਤੀ ਕਰਦੇ ਸਨ ਤੇ ਸ਼ਾਮ ਵੇਲੇ ਨੂੰ ਵਾਪਸ ਪਰਤ ਆਉਂਦੇ ਸਨ। ਤੇ ਜਿਸ ਥਾਂ ਤੇ ਉਹ ਭਗਤੀ ਕਰਦੇ ਸਨ, ਉੱਥੇ ਥੜਾ ਸਾਹਿਬ ਹੈ, ਜੋ ਹਾਲੇ ਵੀ ਮੌਜੂਦ ਹੈ। ਤੇ ਨਾਲ ਹੀ ਥੜਾ ਸਾਹਿਬ ਦੇ ਇਤਿਹਾਸਿਕ ਖੂਹ ਵੀ ਮੌਜੂਦ ਹੈ। ਉਸ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਲ ਸਿੱਦਕੀ ਸਿੱਖ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲ ਦਾਸ ਜੀ ਵੀ ਸਨ, ਨਾਲ ਹੀ ਭਾਈ ਉਦੇ ਰਾਠੌੜ ਜੀ ਵੀ ਸਨ। ਫਿਰ ਇਸ ਥਾਂ ਤੋਂ ਚਾਲੇ ਪਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪਟਿਆਲੇ ਦੇ ਉਸ ਥਾਂ ਤੇ ਗਏ ਜਿੱਥੇ ਅੱਜ ਗੁਰਦੁਆਰਾ ਮੋਤੀ ਬਾਗ ਸਾਹਿਬ ਮੌਜੂਦ ਹੈ। ਫਿਰ ਉੱਥੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਗਰੇ ਵੱਲ ਪੁੱਜੇ ਤੇ ਹਸਨ ਅਲੀ ਖਾਂ ਨੂੰ ਗ੍ਰਿਫਤਾਰੀ ਦਿੱਤੀ। ਫਿਰ ਆਗਰੇ ਤੋਂ ਉਹ ਸਖਤ ਪਹਿਰੇ ਹੇਠ ਦਿੱਲੀ ਪੁੱਜੇ। ਦਿੱਲੀ ਵਿੱਚ ਲਾਲ ਕਿਲ੍ਹੇ ਦੇ ਬਿਲਕੁਲ ਸਾਹਮਣੇ ਚਾਂਦਨੀ ਚੌਂਕ ਵਿੱਚ ਉਹਨਾਂ ਨੂੰ ਇਸਲਾਮ ਕਬੂਲ ਕਰਨ ਦੇ ਤਸੀਹੇ ਦਿੱਤੇ ਗਏ। ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਤੇ ਮਹਾਰਾਜ ਅੱਗੇ ਤਿੰਨ ਸ਼ਰਤਾਂ ਰੱਖੀਆਂ ਗਈਆਂ: ਇਸਲਾਮ ਕਬੂਲ ਕਰੋ, ਕਰਾਮਾਤ ਦਿਖਾਓ ਜਾਂ ਸ਼ਹੀਦੀ ਦੇਣ ਲਈ ਤਿਆਰ ਰਹੋ। ਤੇ ਮਹਾਰਾਜ ਨੇ ਤੀਜੀ ਸ਼ਰਤ ਮਨਜ਼ੂਰ ਕੀਤੀ ਤੇ ਚਾਂਦਨੀ ਚੌਕ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਮੌਜੂਦ ਹੈ। ਇਹ ਜਿਹੜੀ ਘਟਨਾਵਾਂ ਵਾਪਰੀਆਂ ਨੇ, ਇਹ ਕੋਈ ਛੋਟੀ ਮੋਟੀ ਘਟਨਾ ਨਹੀਂ। ਇਹ ਜੋ ਸੰਦੇਸ਼ ਭੇਜ ਰਹੀਆਂ ਨੇ, ਬਹੁਤ ਹੀ ਮਹੱਤਵਪੂਰਨ ਹੈ, ਬਹੁਤ ਹੀ ਇੰਪੋਰਟੈਂਟ ਹੈ। ਪਹਿਲਾਂ ਜਿਹੜੀ ਥਿਉਰੀ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਹਿੰਦ ਦੀ ਚਾਦਰ ਨੇ ਤੇ ਹਿੰਦੂ ਧਰਮ ਦੀ ਰਾਖੀ ਲਈ ਉਹਨਾਂ ਨੇ ਸੀਸ ਦਿੱਤਾ। ਜੇ ਇਸ ਤਰ੍ਹਾਂ ਹੀ ਹੁੰਦਾ ਤੇ ਮਹਾਰਾਜ ਸ਼ਹਾਦਤ ਦੇਣ ਤੋਂ ਪਹਿਲਾਂ ਇਸ ਜਗ੍ਹਾ ਤੇ ਆ ਕੇ ਬਿਰਾਜਮਾਨ ਕਿਉਂ ਹੁੰਦੇ, ਜੋ ਜਗ੍ਹਾ ਮੁਸਲਿਮ ਸੈਫੁਲਦੀਨ ਦੀ ਸੀ ਤੇ ਨਾਲੇ ਉਹ ਔਰੰਗਜ਼ੇਬ ਦਾ ਹੀ ਰਿਸ਼ਤੇਦਾਰ ਸੀ। ਤੇ ਪਹਿਲਾਂ ਵੀ ਜਦ ਪਹਿਲੀ ਵਾਰੀ ਵੀ ਆਏ ਸੀ, ਮਹਾਰਾਜ ਨੇ ਸੈਫੁਦੀਨ ਨੂੰ ਬਚਨ ਕੀਤਾ ਕਿ ਅੱਲਾ ਨੂੰ ਯਾਦ ਰੱਖਣਾ, ਅਕਾਲ ਪੁਰਖ ਅੱਲਾ ਨੂੰ ਯਾਦ ਰੱਖਣਾ। ਅੱਲਾ ਅਕਾਲ ਪੁਰਖ ਦਾ ਹੀ ਰੂਪ ਹੈ। ਅਗਰ ਉਹ ਹਿੰਦ ਦੀ ਚਾਦਰ ਸੀ ਜਾਂ ਹਿੰਦੂ ਧਰਮ ਦੀ ਰਾਖੀ ਲਈ ਹੀ ਸੀ, ਤਾਂ ਉਹ ਇਸ ਜਗ੍ਹਾ ਤੇ ਆ ਕੇ, ਇੱਕ ਮੁਸਲਮਾਨ ਦੀ ਜਗ੍ਹਾ ਤੇ ਆ ਕੇ ਬਿਰਾਜਮਾਨ ਨਾ ਹੁੰਦੇ। ਤੇ ਆਹ ਵੀ ਥਿਉਰੀ ਕਨਫਰਮ ਕਰਦਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ੍ਰਿਸ਼ਟੀ ਦੀ ਚਾਦਰ ਸੀ। ਉਹਨਾਂ ਨੇ ਕਿਸੇ ਹਿੰਦੂ ਧਰਮ, ਕਿਸੇ ਦੂਜੇ ਧਰਮ ਲਈ ਨਹੀਂ, ਸੱਚੇ ਧਰਮ ਲਈ ਸ਼ਹਾਦਤ ਦਿੱਤੀ। ਜੇ ਕੋਈ ਹਿੰਦੂ ਰਾਜਾ ਮੁਸਲਮਾਨਾਂ ਨਾਲ ਅੱਤਿਆਚਾਰ ਕਰਦਾ ਤੇ ਉਹ ਮੁਸਲਮਾਨ ਮਹਾਰਾਜ ਕੋਲ ਬੇਨਤੀ ਲੈ ਕੇ ਆਉਂਦੇ ਤੇ ਮਹਾਰਾਜ ਨੇ ਕਬੂਲ ਕਰਨੀ ਸੀ।
ਇਸ ਲਈ ਮਹਾਰਾਜ ਸ੍ਰਿਸ਼ਟੀ ਦੀ ਚਾਦਰ ਨੇ ਤੇ ਇਸ ਬਾਰੇ ਕਵੀ ਸੈਨਾਪਤ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਉਚਾਰਿਆ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਥਾਪੀ ਚਾਦਰ। ਤੇ ਮਹਾਰਾਜ ਦੇ ਜਾਣ ਤੋਂ ਬਾਅਦ ਸੈਫੂਦੀਨ ਨੇ ਇਸ ਥਾਂ ਤੇ ਖੂਹ ਵੀ ਬਣਵਾਇਆ ਤੇ ਸੰਨ 1774 ਈਸਵੀ ਵਿੱਚ ਪਟਿਆਲਾ ਦੇ ਮਹਾਰਾਜਾ, ਫੁਲਕੀਆਂ ਮਿਸਲ ਦੇ ਮਹਾਰਾਜਾ ਅਮਰ ਸਿੰਘ ਨੇ ਗੁਲੇਬ ਖਾਂ ਤੋਂ ਇਹ ਜਗ੍ਹਾ ਦਾ ਕਬਜ਼ਾ ਲਿਆ ਤੇ ਇੱਥੇ ਕਿਲ੍ਹੇ ਦੀ ਉਸਾਰੀ ਸ਼ੁਰੂ ਕਰਵਾਈ। ਤੇ ਮਹਾਰਾਜਾ ਕਰਮ ਸਿੰਘ ਨੇ 1883 ਈਸਵੀ ਵਿੱਚ ਇਹ ਦੋਨੋਂ ਜਗ੍ਹਾਵਾਂ ਵਿੱਚ ਗੁਰਦੁਆਰੇ ਦੀ ਉਸਾਰੀ ਦੀ ਸੇਵਾ ਲਾਈ। ਤੇ ਨਾਲ ਹੀ ਤੁਸੀਂ ਖੂਹ ਦੇ ਵੇਖੋਗੇ, ਇੱਕ ਬੁੰਗਾ ਹੈ, ਇੱਕ ਛੋਟੀ ਜਿਹੀ ਇਮਾਰਤ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ। ਇਹ ਪਹਿਲਾਂ ਇੱਕ ਥੜਾ ਹੁੰਦਾ ਸੀ, ਜਿਹਦਾ ਇਤਿਹਾਸ ਬਾਬਾ ਦੁੱਧਾਧਾਰੀ ਜੀ ਉਦਾਸੀਨ ਸੰਪਰਦਾਇ ਦੇ ਸਨ, 1800 ਸਦੀ ਵਿੱਚ ਇੱਥੇ ਸੇਵਾ ਕਰਦੇ ਹੁੰਦੇ ਸਨ। ਉਸ ਸਮੇਂ ਇੱਥੇ ਥੜਾ ਸਾਹਿਬ ਵੀ ਸੀ ਤੇ ਖੂਹ ਵੀ ਸੀ ਤੇ ਇਸ ਜਗ੍ਹਾ ਦੀ ਸਾਂਭ ਸੰਭਾਲ ਕਰਦੇ ਸਨ ਤੇ ਐਸੇ ਜਗ੍ਹਾ ਵਿੱਚ ਉਹ ਜੋਤੀ ਜੋਤ ਸਮਾਏ ਸਨ। ਤੇ ਉਹਨਾਂ ਦੀ ਯਾਦ ਵਿੱਚ ਮਹਾਰਾਜਾ ਕਰਮ ਸਿੰਘ ਨੇ ਥੜਾ ਸਾਹਿਬ ਬਣਵਾਇਆ ਤੇ ਹੁਣ ਉਸ ਥੜੇ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ। ਇਹ ਸੀ ਇਤਿਹਾਸ ਗੁਰਦੁਆਰਾ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਬਹਾਦਰਗੜ੍ਹ, ਜ਼ਿਲ੍ਹਾ ਪਟਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।